ਬੀਤੀ ਰਾਤ ਪਟਿਆਲਾ ਡਕਾਲਾ ਰੋਡ ਤੇ ਇੱਕ ਤੇਜ਼ ਰਫ਼ਤਾਰ ਕਰੇਟਾ ਗੱਡੀ ਨੇ ਐਕਟੀਵਾ ਨੂੰ ਮਾਰ ਦਿੱਤੀ ਜ਼ਬਰਦਸਤ ਟੱਕਰ। ਇਸ ਹਾਦਸੇ ਵਿੱਚ ਐਕਟੀਵਾ ਸਵਾਰ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਪਹੁੰਚੇ ਲੋਕਾਂ ਨੇ ਦੱਸੀ ਕੱਲੀ ਕੱਲੀ ਗੱਲ। ਦੇਖੋ ਇਹ ਮੌਕੇ ਦੀਆਂ ਲਾਈਵ ਤਸਵੀਰਾਂ।
ਜਦੋਂ ਮੈਂ ਦੇਖਿਆ ਤਾਂ ਕੁੜੀ ਦੀ ਮੌਕੇ ਤੇ ਮੌਤ ਹੋ ਗਈ ਸੀ। ਹਾਂਜੀ।
ਕੁੜੀ ਕੌਣ ਸੀ, ਕੁਝ ਹੈ ਪਹਿਚਾਣ ਜੀ?
ਕੁੜੀ ਦਾ ਕੁਛ ਨਹੀਂ, ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹਦੀ ਮੈਂ ਫੋਟੋ ਖਿੱਚ ਲਈ। ਉਹ ਚੰਡੀਗੜ੍ਹ ਦੀ ਜਿਹੜਾ ਉਹ ਜਿਹੜਾ ਲਾਇਸੈਂਸ ਚੰਡੀਗੜ੍ਹ ਦਾ ਬਣਿਆ ਦਿਖਾ ਰਿਹਾ।
ਉਮਰ ਕਿੰਨੀ ਕੁ ਲੱਗਦੀ ਹੈ ਵੀਰੇ ਇਹਦੀ?
ਉਮਰ ਹੋਏਗੀ ਜੀ ਚੌਵੀ ਪੱਚੀ ਪੱਚੀ ਕੁ ਸਾਲ ਦੀ ਹੋਏਗੀ ਕੁੜੀ।
ਇਹ ਕਨਫਰਮ ਨਹੀਂ ਹੋਇਆ ਕਿੱਥੇ ਦੀ ਹੈ?
ਨਹੀਂ, ਇਹ ਨਹੀਂ ਕਨਫਰਮ ਹੋਇਆ। ਇੱਕ ਬੰਦੇ ਨਾਲ ਹੋਰ ਐਕਸੀਡੈਂਟ ਹੋਇਆ, ਉਹ ਜਿਹੜਾ ਇਹ ਨਾਲ ਹੀ ਸਾਡੇ ਏਰੀਆ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਜਿਹੜਾ ਅਹ, ਰਕੇਸ਼ ਹੈਗਾ, ਰਕੇਸ਼ ਦਾ ਬ੍ਰਦਰ ਹੈ ਉਹ ਉਹ ਵੀ ਕਹਿੰਦੇ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਇਹ ਭਾਜੀ ਸਾਰਾ ਇਕੱਠਾ ਹੀ ਐਕਸੀਡੈਂਟ ਹੋਇਆ ਤਿੰਨ ਇੱਕ ਕਾਰ ਤੇ?
ਇਕੱਠੇ ਹੀ ਹੋਇਆ ਜੀ, ਇਕੱਠਾ। ਜਿਹੜੀ ਗੱਡੀ ਦੀ ਸਪੀਡ ਕਾਫੀ ਸੀਗੀ ਜੀ, ਮੇਰੇ ਖਿਆਲ ਤੇ ਨਾ ਨਾ ਕਰਦੇ ਇੱਕ ਸੌ ਤੀਹ ਚਾਲੀ ਦੀ ਸਪੀਡ ਹੋਣੀ ਜਿਹੜੀ ਐਕਟਿਵਾ ਦਾ ਉਹ ਜਿਹੜੀ ਕਰੇਟਾ ਗੱਡੀ ਤੇ ਐਕਸੀਡੈਂਟ ਹੋਇਆ। ਤੇ ਉਹਨੇ ਲਿਆ ਕੇ ਪਹਿਲਾਂ ਸਿੱਧਾ ਕੁੜੀ 'ਚ ਮਾਰੀ, ਕੁੜੀ ਤੋਂ ਨਾਲ ਹੀ ਗੱਡੀ ਬ- ਉਹ ਅਨਬੈਲੈਂਸ ਹੋ ਕੇ ਨਾਲ ਹੀ ਦੂਜੀ ਸਕੂਟਰੀ 'ਚ ਲੱਗੀ। ਦੋਨੋਂ ਬੰਦੇ ਮਤਲਬ ਕਿ ਐਂਡ ਮੌਕੇ ਤੇ, ਇੱਕ ਦਾ ਤਾਂ ਘਰ ਚਲੋ ਨਾਲ ਸੀਗਾ, ਉਹਨੂੰ ਫਟਾਫਟ ਨਾਲ ਲੈ ਗਏ। ਜਦੋਂ ਕੁੜੀ ਨੂੰ ਦੇਖਿਆ ਉਹ ਮਰੀ ਪਾਈ ਗਈ।
ਅਹ ਜਿਹੜਾ ਤੁਸੀਂ ਜ਼ਖਮੀ ਦੱਸ ਰਹੇ ਹੋ, ਉਹ ਉਰੇ ਨੇੜੇ ਦੇ ਰਹਿਣ ਵਾਲੇ ਨੇ?
ਹਾਂਜੀ ਹਾਂਜੀ, ਉਹਨੇ ਨੇੜੇ ਦੇ ਹੀ ਰਹਿਣ ਵਾਲੇ ਆ, ਸਾਡੇ ਅਹ, ਸਾਡੇ ਏਰੀਆ ਦੇ ਹੀ ਰਹਿਣ ਵਾਲੇ ਆ ਤੇ ਉਹਨਾਂ ਦਾ ਪਰਿਵਾਰ ਹੁਣੀ ਆਇਆ ਸੀਗਾ। ਅਸੀਂ ਉਹੀ ਗੱਲ ਕੀਤੀ ਹੈ ਸਾਰੀ ਕਿ ਜਿਵੇਂ ਵੀ ਹੋਏਗੀ, ਬਸ ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇਹ ਜਿਹੜੇ ਜਿਹੜੀ ਜਾਨ ਚਲੀ ਗਈ ਉਹ ਖੇਡ ਤਾਂ ਹੈ ਨਹੀਂ, ਉਹ ਵੀ ਕਿਸੇ ਪਰਿਵਾਰ ਦੀ ਸੀਗੀ, ਉਹਦੀ ਵੀ ਛੋਟੀ ਜਿਹੀ ਬੇਟੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ।
ਜਿਹੜੇ ਜ਼ਖਮੀ ਹੋਏ ਠੀਕ ਨੇ ਵੈਸੇ?
ਨਹੀਂ ਨਹੀਂ, ਉਹਨਾਂ ਦੀ ਵੀ ਹਾਲਤ ਗੰਭੀਰ ਹੈ, ਕਾਫੀ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਪਤਾ ਨਹੀਂ ਜਿਹਦੀ ਛੋਟੀ ਬੇਟੀ ਕਿਹਾ ਤੁਸੀਂ, ਉਹ ਕਿਵੇਂ ਜਾਣਦੇ ਹੋ, ਕਿਵੇਂ ਲੋਕਲ ਸੀ, ਕਿਵੇਂ ਜੀ?
ਨਹੀਂ ਜੀ, ਉਹਦੇ ਜਿਹੜਾ ਮੋਬਾਈਲ ਸੀ ਨਾ ਜੀ, ਮੋਬਾਈਲ ਤੇ ਛੋਟੀ ਗੁੜੀਆ ਦੀ ਉਹਦੀ ਫੋਟੋ ਲੱਗੀ ਹੋਈ ਸੀ, ਉਸ ਤੋਂ ਪਤਾ ਚੱਲਿਆ ਕਿ ਉਹਦੀ ਛੋਟੀ ਗੁੜੀਆ ਹੈਗੀ ਹੈ। ਨਾ ਅਸੀਂ ਫੋਨ ਖੋਲਣ ਦੀ ਕੋਸ਼ਿਸ਼ ਕੀਤੀ ਹੈ ਮਗਰ ਫੋਨ ਖੁੱਲਿਆ ਨਹੀਂ। ਇੱਕ ਫੋਨ ਸੀਗਾ, ਇੱਕ ਸੋਨੇ ਦੀ ਚੈਨ ਸੀਗੀ, ਉਹ ਅਸੀਂ ਪੁਲਿਸ ਨੂੰ ਹੈਂਡਓਵਰ ਕਰਤੀ।
ਓਕੇ।
ਜਿਹੜਾ ਪੁਲਿਸ ਵਾਲਾ ਜਿਹੜਾ ਮੁੰਡਾ ਆਇਆ ਸੀ ਨਾ, ਜਿਹੜਾ ਮੁੰਡਾ ਉਰੇ ਖੜਾ ਸੀ, ਉਹ ਪੁਲਿਸ ਵਾਲੇ ਨੇ ਉਹਦੇ ਨਾਲ ਹੱਥ ਮਿਲਾਇਆ। ਪਤਾ ਨਹੀਂ ਕੀ ਕੀ ਗੱਲ ਹੋਈ ਹੈ, ਕੀ ਨਹੀਂ। ਆਪੇ ਉਹ ਮੁੰਡਾ ਆਰਾਮ ਨਾਲ ਭੇਜਤਾ ਉਹਦੇ, ਬਲਕਿ ਥੱਪੜ ਮਾਰਨੇ ਚਾਹੀਦੇ ਸੀ ਉਹ ਮੁੰਡੇ ਦੇ।
ਉਹ ਮੁੰਡੇ ਨੂੰ ਗੱਡੀ 'ਚ ਬਿਠਾ ਕੇ ਭੇਜਿਆ।
ਮੈਂ ਕੱਢਿਆ ਵੀਰੇ, ਮੈਂ ਕੱਢਿਆ, ਮੈਂ ਕੱਢਿਆ ਬਾਹਰ ਮੈਂ ਕੱਢਿਆ ਵੀਰੇ।
ਕੇ ਭੇਜਿਆ।
ਪੁਲਿਸ ਵਾਲੇ ਕਹਿੰਦੇ ਕਹਿੰਦੇ ਕਿੰਨੇ ਪੈਸੇ
ਅੱਛਾ, ਅੱਗੇ ਨਿਕਲ ਕੇ ਪੁੱਛਦੇ, ਕਹਿੰਦੇ ਕਿੰਨੇ ਪੈਸੇ ਚਾਹੀਦੇ ਆ ਪੁਲਿਸ ਵਾਲੇ ਨੂੰ ਕਹਿੰਦੇ ਕਿੰਨੇ ਪੈਸੇ।
ਪੁਲਿਸ ਵਾਲੇ ਕਹਿੰਦੇ ਜੀ। ਸਾਨੂੰ ਤਾਂ ਵੀਰੇ, ਸਾਨੂੰ ਤਾਂ ਖੰਭੇ ਦੀ ਹੈ ਜੀ, ਸਾਡੀ ਅੱਖਾਂ ਸਾਹਮਣੇ ਖਾਈ ਅਸੀਂ ਉੱਥੇ ਖੜੇ ਸੀਗੇ ਜੀ, ਅਸੀਂ ਉੱਥੇ ਖੜੇ ਜੀ। ਇਹ।
ਇਹ ਇਹ ਵੀਰੇ, ਵੀਰੇ, ਇੱਧਰ ਕਰੋ।
ਸਾਡਾ ਭਰਾ ਬਚ ਗਿਆ ਜੀ।
ਇਹ ਸਾਡੇ ਸਾਡਾ ਭਰਾ ਬਚ ਗਿਆ, ਇਹ ਭਰਾ ਬਚ ਗਿਆ। ਇਹ ਉਰ ਤੋਂ ਗਈ ਹੈ ਜੀ ਗੱਡੀ, ਉਰ ਤੋਂ ਗਈ ਹੈ ਜੀ। ਗੱਡੀ ਦਾ
ਸਾਨੂੰ ਕਹਿੰਦਾ ਜੀ ਪੈਸੇ ਦੱਸੋ ਕਿੰਨੇ ਲੈਣੇ ਆ, ਇਹ ਸਾਨੂੰ ਅੰਮ੍ਰਿਤਸਰ ਕਹਿੰਦਾ, ਸਾਨੂੰ ਇਹ ਗੱਲ ਕਹਿ ਰਿਹਾ।
ਗੱਡੀ ਬੜੀ ਤੇਜ਼ ਲੈ ਕੇ ਆ ਰਿਹਾ ਸੀਗਾ ਜੀ, ਬਹੁਤ ਬਹੁਤ ਗੰਦੀ ਚਲਾ ਰਿਹਾ ਸੀ ਗੱਡੀ।
ਸਾਨੂੰ ਸਿੱਧਾ ਕਹਿੰਦਾ।
ਗੱਡੀ ਬਹੁਤ ਗੰਦੀ ਚਲਾ ਰਿਹਾ ਸੀ।
ਨੰਬਰ ਪਲੇਟ ਲੈ ਕੇ ਪੱਟ ਗਿਆ।
ਆ ਲੋ ਪਿੱਛੇ ਨਹੀਂ ਹੈਗਾ, ਆ ਚੈੱਕ ਕਰੋ।
ਪਿੱਛੇ ਪਿੱਛੇ ਵੀ ਲੈ ਕੇ ਪੱਟ
ਮੁੰਡਾ ਭਜਾਤਾ।
ਉਹ ਦੇਖੋ ਖੰਬਾ, ਖੰਬਾ ਦੇ
ਨੰਬਰ ਤਾਂ ਪਿੱਛੇ ਯਾਰ।
ਨੰਬਰ ਤਾਂ ਲੈ ਕੇ ਪੱਟ ਗਏ, ਲੈ ਕੇ ਪੱਟ
ਵੀਰੇ, ਵੀਰੇ, ਖੰਬਾ ਵੀ ਦਿਖਾਉਂਦੇ ਆ।
ਭਾਈ ਬਹੁਤ ਗੰਦਾ ਮਾਰਿਆ, ਗੱਡੀ ਠੋਕੀ ਹੈ ਜੀ ਉਹਨਾਂ ਨੇ।
ਵੀਰੇ, ਦੋ ਦੋ ਪਲਟੇ ਖਾਈ ਆ ਵੀਰੇ, ਦੋ ਪਲਟੇ, ਦੋ ਪਲਟੇ ਐਵੇਂ ਗੇੜਾ ਖਾਈ ਹੈ।
ਨਾਲੇ ਸ਼ਰਾਬ ਪੀਤੀ ਹੋਈ ਸੀ ਵੀਰੇ ਉਹਨੇ, ਸ਼ਰਾਬ।
ਸ਼ਰਾਬ ਡਰਿੰਕ ਕਰੀ ਹੋਈ ਸੀ ਗੱਡੀ ਵਾਲੇ ਨੇ, ਗੱਡੀ ਡੇਢ ਸੌ ਦੀ ਸਪੀਡ ਤੇ ਸੀ।
ਬੰਦਾ ਭੱਜ ਗਿਆ।
ਗੱਡੀ ਗੱਡੀ ਸਪੀਡ ਨਾਲ, ਇਤਨੀ ਸਪੀਡ ਨਾਲ ਗੱਡੀ थी, ਗੱਡੀ सीधी जा रही थी, सीधी जाके सामने होके टक्कर से सीधा
ਆਜੋ ਭਾਜੀ, ਆਜੋ। ਦੇਖੋ ਕਿੱਥੇ।
ਚੰਡੀਗੜ੍ਹ ਦੀ ਕੁੜੀ ਵੀ ਕਿਹੜੀ ਚੰਡੀਗੜ੍ਹ ਦੀ ਹੈ, ਕੁੜੀ ਵੀ ਚੰਡੀਗੜ੍ਹ ਦੀ ਹੈ। ਕੁੜੀ ਇਹ ਜੌਬ ਕਰਦੀ ਸੀਗੀ ਤਾਂ।
ਨਹੀਂ, ਕੁੜੀ ਮੁੰਡਾ ਇਕੱਠੇ ਸੀ?
ਕੁੜੀ ਮੁੰਡਾ ਨਹੀਂ ਵੀਰੇ, ਦੋ ਐਕਟਿਵਾ ਸੀਗੀਆਂ ਵੀਰੇ, ਕੁੜੀ ਅਲੱਗ ਸੀ, ਮੁੰਡਾ ਅਲੱਗ ਸੀਗਾ।
ਮੁੰਡਾ ਗੱਡੀ ਸੀ?
ਦੋ ਦੋ ਤੇਰੀ ਟਾਇਰ ਲੱਗ ਹੋ ਗਿਆ ਜੀ, ਉਹ ਖੰਬਾ ਹੀ ਟੁੱਟਿਆ ਖੰਬਾ।
ਮੁੰਡਾ ਇੱਧਰ ਸੀ, ਕੁੜੀ ਇੱਧਰ। ਇਹ ਸਾਡਾ ਭਰਾ ਹੈ ਜੀ, ਬਚ ਗਿਆ।
ਆਓ ਭਾਜੀ, ਅੱਗੇ ਆਓ ਭਾਜੀ, ਅੱਗੇ ਆਓ ਭਾਜੀ।
ਕੀ ਹੋਇਆ ਉਰੇ?
ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਕਾਰ ਦਾ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਪਹੁੰਚੇ ਸੀ ਸਵੇਲ ਪੁਲਿਸ ਪਾਰਟੀ।
ਓਕੇ।
ਤੇ ਮੌਕਾ ਆ ਕੇ ਦੇਖਿਆ, ਇੱਕ ਕਰੇਟਾ ਕਾਰ ਹੈ, ਉਹਦਾ ਐਕਸੀਡੈਂਟ ਹੋਇਆ ਐਕਟਿਵਾ ਸਕੂਟੀ ਨਾਲ ਦੋਵਾਂ ਨਾਲ। ਇੱਕ ਇਲੈਕਟ੍ਰਿਕ ਸਕੂਟੀ ਹੈ, ਉਹ ਤੇ ਲੜਕੀ ਸੀ, ਲੜਕੀ ਦੀ ਡੈਥ ਹੋ ਗਈ ਮੌਕੇ ਤੇ, ਉਹਦੀ ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ। ਲੜਕਾ ਜਿਹੜਾ ਇੱਥੇ ਨਾਲ ਦੇ ਮਹੱਲੇ ਦਾ ਹੀ ਹੈ, ਉਹ ਇੰਜਰਡ ਹੋ ਗਿਆ ਸੀਗਾ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਇਲਾਜ ਵਾਸਤੇ।
ਅਹ ਜਿਹੜੀ ਲੜਕੀ ਦੱਸ ਰਹੇ ਇਕੱਲੀ ਸੀ ਕਿਉਂਕਿ?
ਲੜਕੀ ਇਕੱਲੀ ਸੀ।
ਓਕੇ, ਡੈਥ ਇੱਕ ਕੁੜੀ ਦੀ ਹੋਈ ਹੈ?
ਇੱਕ ਕੁੜੀ ਹੋਈ।
ਕੁਝ ਲੱਗਿਆ ਪਤਾ ਵੀ ਕੁੜੀ ਕਿਹੜੀ ਜਗ੍ਹਾ ਦੀ ਸੀ?
ਕੁੜੀ ਦਾ ਇਹਦਾ ਲਾਇਸੈਂਸ ਮਿਲਿਆ ਉਹਦਾ, ਚੰਡੀਗੜ੍ਹ ਦਾ ਆ ਰਿਹਾ।
ਤੇ ਜਿਹੜਾ ਜਿਹੜਾ ਮੁੰਡਾ ਜਿਹਦਾ ਤੁਸੀਂ ਕਹਿ ਰਹੇ ਹੋ, ਉਹ ਕਿਵੇਂ, ਉਹਦੀ ਤਬੀਅਤ ਠੀਕ ਹੈ ਜੀ?
ਵੈਰੀਫਾਈ ਕਰਦੇ ਆ। ਮੁੰਡਾ ਉਹਦੀ ਤਬੀਅਤ ਠੀਕ, ਹੁਣ ਜਾ ਕੇ ਉਹ ਅਜੇ ਹਸਪਤਾਲ ਦਾਖਲ ਹੈ, ਇਲਾਜ ਚੱਲ ਰਿਹਾ ਉਹਦਾ।
ਅੱਛਾ ਜੀ।
ਉਹਦਾ ਅਸੀਂ ਪਤਾ ਕਰਾਂਗੇ।
ਉਹ ਲੋਕਲ ਹੀ ਸੀਗਾ ਜੀ?
ਉਹ ਲੋਕਲੀ ਨਾਲ ਦੇ ਮਹੱਲੇ ਦਾ ਹੀ ਹੈ।